ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤਾਂ ਆਪਾਂ ਜਿਹੜੀ ਅੱਜ ਦੀ ਵੀ ਵੀਡੀਓ ਰਿਕਾਰਡ ਕੀਤੀ ਹੈਗੀ ਪਿੰਡ ਮਹਿਤਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਆਪਾਂ ਰਿਕਾਰਡ ਕੀਤੀ ਹੈਗੀ, ਜਿੱਥੇ ਬਾਈ ਕੋਲੇ ਤਿੰਨ ਕੱਟੀਆਂ ਵਿਕਾਊ ਆ। ਆਪਾਂ ਤਿੰਨੇ ਕੱਟੀਆਂ ਦੀ ਜਾਣਕਾਰੀ ਆਪਾਂ ਇਸੇ ਵੀਡੀਓ 'ਚ ਸਾਂਝੀ ਕਰਾਂਗੇ ਤੇ ਮੁੱਲ ਵੀ ਸਾਂਝਾ ਕਰਾਂਗੇ ਐਂਡ ਵਿੱਚ। ਤਾਂ ਬਾਈ ਜੀ ਆਪਣੇ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਪਹਿਲਾਂ, ਤੇ ਬੈਲ ਘੰਟੀ ਦਾ ਬਟਨ ਜ਼ਰੂਰ ਦਬਾਇਓ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਵੀਡੀਓ ਦਾ ਨੰਬਰ ਆ ਬਈ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਲਿਓ। ਤੇ ਹੁਣ ਆਪਾਂ ਤੁਹਾਨੂੰ ਦਿੰਦੇ ਹਾਂ ਕੱਟੀਆਂ ਬਾਰੇ ਜਾਣਕਾਰੀ। ਤਾਂ ਵੀ ਜਿਹੜੀ ਪਹਿਲ ਨੰਬਰ ਵਾਲੀ ਕੱਟੀ ਹੈਗੀ ਆਹ ਆ ਗਈ ਵੱਡੀ ਕੱਟੀ, ਠੀਕ ਆ ਬਾਈ ਜੀ। ਇਹ ਕੱਟੀ ਬਈ ਡੇਢ ਸਾਲ ਉਮਰ ਆ ਗਈ ਤੇ ਬਾਕੀ ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋਗੇ। ਝੋਲੀ ਪੱਖੋਂ ਕਰਮ ਵਾਲੀ ਬਹੁਤ ਚ- ਚੰਗੀ ਹੈਗੀ। ਚਾਰ ਥਾਨਵੇਂ ਚਾਰ ਥਾਨੇ ਵੀ ਦੇਖ ਸਕਦੇ ਹੋ, ਕੱਲਾ ਕੱਲਾ ਥਣ ਪਿਆ ਹੈਗਾ। ਝੋਲੀ ਪੱਖੋਂ ਕੱਟੀ ਬਹੁਤ ਸਾਫ਼ ਆ ਗਈ। ਪਿੱਠ ਪੁੜਾ ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋਗੇ। ਸਿੰਗ ਕਰਮ ਵਾਲੀ ਥੋੜ੍ਹਾ ਜਿਹਾ ਖੁੱਲ੍ਹਾ ਪਾਊਗੀ, ਊਂ ਕੱਦ ਕਾਠ ਦੀ ਚੰਗੀ ਹੈਗੀ ਤੇ ਪਿੱਠ ਪੁੜੇ ਦੀ ਵੀ ਚੰਗੀ ਆ ਚੁੱਕੀ ਹੈਗੀ, ਠੀਕ ਆ। ਮੁੱਲ ਤਿੰਨਾਂ ਦਾ ਬਈ ਵੀਡੀਓ ਦੇ ਐਂਡ 'ਚ ਕਰਾਂਗੇ ਆਪਾਂ। ਤੇ ਜਿਹੜੀ ਬਈ ਦੂਜੇ ਨੰਬਰ ਵਾਲੀ ਇਹ ਬੂਰੀ ਕੱਟੀ ਹੈਗੀ, ਠੀਕ ਆ। ਤੁਸੀਂ ਬੂਰੀ ਕੱਟੀ ਦੀ ਉਮਰ ਬਾਈ ਜੀ ਤੇਰਾਂ ਤੋਂ ਪੰਦਰਾਂ ਕੁ ਮਹੀਨੇ ਵਿੱਚ ਦੀ ਉਮਰ ਆ, ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋਗੇ ਪਿੱਠ ਪੁੜਾ ਤੇ ਕਰਮ ਵਾਲੀ ਦਾ ਬਹੁਤ ਚੰਗਾ ਗਾ, ਕੱਦ ਕਾਠ ਇਹ ਵੀ ਚੰਗਾ ਕਰੂਗੀ। ਝੋਲੀ ਪੱਖੋਂ ਕਰਮ ਵਾਲੀ ਬਹੁਤ ਨਜਾਇਜ਼ ਚੰਗੀ ਆ ਚੁੱਕੀ ਆ। ਸਿੰਗੀ ਸੁੰਗੀ ਕਰਮ ਵਾਲੀ ਹਜੇ ਮੋੜਨ ਲੱਗੀ ਹੈਗੀ, ਠੀਕ ਆ। ਕੱਦ ਕਾਠ ਕੱਟੀ ਦਾ ਇਹਦਾ ਵੀ ਬਹੁਤ ਚੰਗਾ ਆ ਚੁੱਕਿਆ ਗਾ। ਤੇ ਬਾਕੀ ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋਗੇ, ਨਾੜਾਂ ਨੂੜਾਂ ਬਹੁਤ ਚੰਗੀਆਂ ਕਰਮ ਵਾਲੀ ਦੇ, ਠੀਕ ਆ। ਬਾਕੀ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੇ ਪਿੱਠ ਪੁੜੇ ਦੀ ਆ ਚੁੱਕੀ ਹੈਗੀ। ਤੇ ਬਾਕੀ ਸਿੰਗੀ ਸੁੰਗੀ ਤੁਸੀਂ ਇਹ ਕੱਟੀ ਵੀ ਚੈੱਕ ਕਰ ਸਕਦੇ ਹੋ। ਦੂ ਤੀਜੇ ਨੰਬਰ ਵਾਲੀ ਕੱਟੀ ਆ ਚੁੱਕੀ ਹੈ, ਠੀਕ ਆ ਬਾਈ ਜੀ। ਆਪਾਂ ਇਸ ਇਹ ਕੱਟੀ ਦੀ ਉਮਰ ਬਾਈ ਜੀ ਨੌ ਕੁ ਮਹੀਨੇ ਦੀ ਉਮਰ ਹੈਗੀ, ਚੰਗੀ ਕੱਟੀ ਹੈਗੀ। ਤੇ ਤੇ ਬਾਈ ਜੀ ਦਸ ਛੱਬੀ ਨੜਿਨਵੇਂ ਦੀ ਇਹ ਕੱਟੀ ਦੇ ਆਪ ਆ ਗਈ, ਦਸ ਛੱਬੀ ਨੜਿਨਵੇਂ ਦਾ ਪਿਓ ਆ, ਬਹੁਤ ਚੰਗਾ ਸਾਹਣ ਸੀਗਾ। ਤੇ ਬਾਕੀ ਦੀ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਝੋਲੀ ਝੋਲੀ ਪੱਖੋਂ ਕਰਮ ਵਾਲੀ ਬਹੁਤ ਨਜਾਇਜ਼ ਇਹ ਵੀ ਚੰਗੀ ਹੈਗੀ, ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਨੌ ਮਹੀਨੇ ਦੀ ਉਮਰ ਆ, ਕੱਦ ਕਾਠ ਕਰਮ ਵਾਲੀ ਦਾ ਬਹੁਤ ਨਜਾਇਜ਼ ਚੰਗਾ, ਸਿੰਗੀ ਸੁੰਗੀ ਕਰਮ ਵਾਲੀ ਬਹੁਤ ਚੰਗੀ ਪਾਊਗੀ, ਠੀਕ ਆ। ਬਾਕੀ ਦੀ ਖੜਮੀ ਖੁੜਮੀ ਕੱਟੀ ਚੈੱਕ ਕਰ ਸਕਦੇ ਹੋਗੇ। ਤੇ ਮੁੱਲ ਬਾਈ ਜੀ ਕੱਟੀ ਬਾਈ ਤਿੰਨਾਂ ਕੱਟੀਆਂ ਦਾ ਪੱਚੀ ਪੱਚੀ ਹਜ਼ਾਰ ਰੁਪਇਆ ਕਰਦਾ। ਪਹਿਲ ਨੰਬਰ ਵਾਲੀ ਕੱਟੀ ਦਾ ਵੱਡੇ ਦਾ ਪੱਚੀ ਹਜ਼ਾਰ ਆ, ਬੂਰੀ ਕੱਟੀ ਦੇ ਪੱਚੀ ਹਜ਼ਾਰ ਆ, ਤੇ ਆ ਬਈ ਦਸ ਛੱਬੀ ਨੜਿਨਵੇਂ ਦਾ ਪੱਚੀ ਹਜ਼ਾਰ ਹੈਗਾ। ਮਾਣ ਤਾਣ ਤਿੰਨਾਂ ਕੱਟੀਆਂ ਵਿੱਚੋਂ ਬਾਈ ਜੀ ਹੋ ਜਾਊਗਾ, ਠੀਕ ਹੈ, ਚੰਗਾ ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਹੋ ਕੱਟੀਆਂ ਦੀ ਕੁਆਲਿਟੀ। ਤਾਂ ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ। ਕੱਟੀਆਂ ਦੀ ਜਾਣਕਾਰੀ ਲੈਣੀ ਹੋਈ ਜਾਂ ਮੁੱਲਵਾੜੀ ਪਤਾ ਕਰ ਮੁੱਲ ਮੁੱਲਵਾੜੀ ਜਾਂ ਕਰਨ ਲਈ, ਠੀਕ ਆ, ਤਾਂ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਸਾਰੇ ਵੀਰਾਂ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਤੇ ਆਪਣੇ ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜਿਆ ਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੋਲੋ, ਤੇ ਇਸ ਤਰ੍ਹਾਂ ਦੀ ਵੀਡੀਓ ਪਾਉਣ ਲਈ ਸਾਡੇ ਨਾਲ ਕਰ ਲਿਓ ਸੰਪਰਕ। ਸਾਡਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਤਾਂ ਧੰਨਵਾਦ ਸਾਰੇ ਵੀਰਾਂ ਦਾ।